ਔਰ ਪ੍ਰਾਈਵੇਟ ਜੋਬ ਕਰਦਿਆਂ ਮਿਹਨਤ ਬੜੀ ਪੈਂਦੀ ਸੀ, ਪਰ ਛੁੱਟੀ ਵਗੈਰਾ ਵੀ ਨਹੀਂ ਮਿਲਦੀ ਸੀ ਇੱਦਾਂ ਦੀ ਕਿਤੇ। ਔਰ ਬਾਅਦ ਮੈਂ ਸੋਚਿਆ ਕਿ ਕਿਉਂ ਨਾ ਆਪਣਾ ਕੰਮ ਕੀਤਾ ਜਾਵੇ, ਔਰ ਬਾਅਦ ਮੈਂ ਇਹ ਲਾਈਨ ਚੂਜ਼ ਕਰ ਲਈ ਔਰ ਮੈਂ ਇਸੇ ਕੰਮ ਵਿੱਚ ਰਹਿ ਗਿਆ।
ਕਿ ਇੱਕ ਦੂਜੇ ਨੂੰ ਸਪੋਰਟ ਕਰਨੀ ਚਾਹੀਦੀ ਹੈ, ਹੈ ਨਾ? ਇੱਕ ਦੂਜੇ ਨਾਲ ਮਤਲਬ ਚੰਗਾ ਬੌਂਡ ਹੋਣਾ ਚਾਹੀਦਾ ਵਾ, ਇੱਕ ਦੂਜੇ ਦੀ ਗੱਲ ਸੁਣਨੀ, ਹੈ ਨਾ, ਉਹਦੀ ਹੈਲਪ ਵਗੈਰਾ ਕਰਨੀ ਮਾੜੇ ਟਾਈਮ ਦੇ ਵਿੱਚ, ਹੈ ਨਾ, ਇੱਕ ਖੜ੍ਹੇ ਹੋਣਾ, ਇਹੀ ਹਸਬੈਂਡ ਵਾਈਫ ਦਾ ਰਿਸ਼ਤਾ ਹੁੰਦਾ ਵਾ, ਚੰਗਾ ਬੌਂਡ।
ਸਾਡੇ ਦੋਵਾਂ ਦਾ ਮਤਲਬ ਕੀ ਹੁੰਦਾ ਸਾਥ, ਕੋਈ ਵੀ ਮਤਲਬ ਕੰਮ ਕਰਨਾ ਹੋਵੇ ਤੇ ਸਲਾਹ ਹੁੰਦੀ ਸਾਡੇ ਦੋਨਾਂ ਦੀ, ਕਿਵੇਂ ਸ਼ੁਰੂ ਕਰਨਾ, ਕਿਵੇਂ, ਹੈ ਨਾ, ਉਹ ਹਰ ਇੱਕ ਚੀਜ਼ ਦੇ ਨਾਲ ਚੱਲਦੇ ਦੋਨੇ, ਸਲਾਹ ਨਾਲ ਚੱਲਦਾ ਕੰਮ।
ਗੱਲਾਂ ਤੇ ਕਰਦੇ ਆ ਰਿਸ਼ਤੇਦਾਰ ਕਿ ਹੈ ਨਾ, ਕਿ ਇੱਦਾਂ ਆਪਣੀ ਵਾਈਫ ਨੂੰ ਖੜ੍ਹਾ ਕੀਤਾ ਹੋਇਆ, ਨਵਾਂ ਚੂੜਾ ਪਵਾਇਆ, ਬਟ ਫਿਰ ਵੀ ਜਦ ਮੇਰੇ ਹਸਬੈਂਡ ਸਪੋਰਟ ਕਰਨ ਦੇ, ਮੇਰੀ ਫੈਮਿਲੀ ਸਪੋਰਟ ਕਰਨ ਦੀ, ਫਿਰ ਨਹੀਂ ਅਸੀਂ ਸਰ ਕਿਸੇ ਦੀਆਂ ਗੱਲਾਂ ਸੁਣੀਦੀਆਂ, ਫਿਰ ਆਪਣਾ ਕਰੀ ਜਾਈਦਾ ਕੰਮ।
ਕੀ ਇਹ ਹੈ ਕਿ ਲੋਕ ਕੁਛ ਕਈ ਕਹਿ ਦਿੰਦੇ ਆ ਵੀ ਇੱਦਾਂ ਨਾਲ ਤੁਹਾਡੀ ਵਾਈਫ ਆ ਕੰਮ ਕਰਾਉਂਦੇ ਆ, ਉਦੋਂ ਪਰੇਸ਼ਾਨੀ ਥੋੜ੍ਹੀ ਜਿਹੀ ਹੁੰਦੀ ਆ, ਸੋਚੀਦਾ ਵਾ, ਪਰ ਨਰਵਸ ਜਿਹਾ ਹੋਈਦਾ, ਪਰ ਕਹਿੰਦੇ ਵੀ ਕੋਈ ਨਹੀਂ। ਮੈਂ ਵੀ ਆਪ ਹੀ ਸੋਚ ਲਈਦਾ ਵੀ ਚੱਲ ਕੋਈ ਨਹੀਂ, ਜਦੋਂ ਸਾਡੇ ਘਰਦਿਆਂ ਨੂੰ ਨਹੀਂ ਕੋਈ ਹੈ ਨਾ ਇਸ਼ੂ ਹੈਗਾ ਤੇ ਆਪਾਂ ਨੂੰ ਨਹੀਂ ਹੋਣਾ ਚਾਹੀਦਾ। ਫਿਰ ਆਪਾਂ ਚੁੱਪ ਕਰ ਲਈਦਾ, ਆਪਣਾ ਕੰਮ ਮਸਤੇ ਲੱਗੇ ਰਹੀਦਾ। ਹਾਂਜੀ।
ਮੈਂ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਹੀ ਕੰਮ ਕਰਾਉਣਾ, ਹੈ ਨਾ, ਬਾਹਰ ਜੋਬ ਕਰਾਂਗੇ, ਦੋਨੋਂ ਵੱਖਰੇ ਵੱਖਰੇ ਹੋਵਾਂਗੇ, ਹੈ ਨਾ, ਇੱਥੇ ਨਾਲ ਰਵਾਂਗੇ, ਇੱਕ ਦੂਜੇ ਨੂੰ ਸਪੋਰਟ ਕਰਾਂਗੇ, ਇਹ ਚੀਜ਼ ਹੋ ਜਾਂਦੀ।
ਸਰ, ਜਿਹੜੇ ਇੱਥੇ ਪੰਜਾਬੀ ਕਪਲਸ ਇੱਦਾਂ ਕਰਦੇ ਕਿ ਵਿਆਹ ਕਰਾ ਲੈਂਦੇ, ਬਾਅਦ ਚੋਂ ਆਇਲਸ ਕਰਾ ਕੇ, ਸਪਾਊਸ ਵੀਜ਼ਾ ਲਾ ਕੇ ਬਾਹਰ ਚੱਲ ਜਾਂਦੇ। ਤੁਹਾਡੇ ਦਿਮਾਗ 'ਚ ਨਹੀਂ ਆਇਆ ਕਿ ਅਸੀਂ ਵੀ ਬਾਹਰ ਚੱਲ ਜਾਈਏ ਜਾਂ ਕਿੱਦਾਂ ਨਾ, ਹਨਾ, ਇੱਥੇ ਕੰਮ ਨਾਲੋਂ ਚੰਗਾ ਬਾਹਰ ਜਾ ਕੇ ਕਰ ਲਈਏ? ਉਹ ਦਿਮਾਗ 'ਚ ਆਈਡੀਆ ਆਇਆ ਕਰਨ ਦਾ?
ਹਾਂਜੀ ਵੀਰ ਜੀ, ਆਉਂਦਾ ਤੇ ਇਹ ਤਾਂ ਆਉਂਦਾ ਰਿਹਾ ਪਹਿਲਾਂ ਮੇਰੇ, ਐਵੇਂ ਤੁਹਾਨੂੰ ਕਹੀਏ ਕਿ ਪਹਿਲਾਂ ਆਉਂਦਾ ਸੀ, ਪਰ ਜਦੋਂ ਮੈਂ ਆਪਣਾ ਕੰਮ ਸ਼ੁਰੂ ਕੀਤਾ, ਕੁਛ ਪਰੇਸ਼ਾਨੀ ਹੋ ਗਈ, ਮੇਰੇ ਕੰਮ ਨਾ ਥੋੜ੍ਹਾ ਬੰਦ ਹੋ ਗਿਆ ਸੀ ਪਹਿਲੇ।
ਪਹਿਲਾਂ ਸੋਚਦੇ ਸੀ ਜਦੋਂ ਸਾਡੇ ਕੋਲ ਸ਼ੋਪ ਨਹੀਂ ਸੀ ਹੈਗੀ, ਤੇ ਸ਼ੋਪ ਮਿਲ ਗਈ ਆ, ਤੇ ਹੁਣ ਨਹੀਂ ਹੈਗਾ ਕਿ ਹੁਣ ਸਾਨੂੰ ਕਿਹਾ ਆਪਣਾ ਸੈਟਅਪ ਕਰੀਏ, ਇੱਕ ਛੋਟਾ ਜਿਹਾ ਰੈਸਟੋਰੈਂਟ ਬਣਾਈਏ। ਸਰ, ਸਾਡਾ ਇਹੀ ਸੁਪਨਾ ਹੈ।
ਕੰਮ ਤਾਂ ਮੈਂ ਇਹੋ ਕਰਨਾ ਚਾਹੁੰਦਾ, ਪਰ ਕੰਮ ਸ਼ੋਪ ਨਹੀਂ ਲੱਭ ਰਹੀ ਸੀ ਮੈਨੂੰ। ਬਸ ਇਹ ਜਗ੍ਹਾ 'ਤੇ ਸ਼ੋਪ ਲੱਭੀ। ਚਲੋ ਮਿਸਿਸ ਮੇਰੇ ਨਾਲ ਸਾਥ ਹੀ ਇਹਨਾਂ ਦਾ, ਕਹਿੰਦੇ ਵੀ ਕੋਈ ਨਹੀਂ, ਆਪਾਂ ਟਰਾਈ ਕਰਾਂਗੇ, ਆਪਾਂ ਕੰਮ ਸ਼ੁਰੂ ਕਰਾਂਗੇ ਕੋਈ ਨਾ। ਬਟ ਚਲੋ ਕਿਸਮਤ ਹੀ ਸੀ, ਸਾਨੂੰ ਸ਼ੋਪ ਮਿਲ ਗਈ, ਚਲੋ ਕੰਮ ਸਾਡਾ ਵਧੀਆ ਚੱਲਣ ਲੱਗ ਪਿਆ।
ਕੀ ਕੀ ਆਈਟਮਸ, ਕੀ ਕੀ ਡਿਸ਼ ਵਗੈਰਾ, ਕੀ ਕੀ ਚੀਜ਼ਾਂ ਹੈਗੀਆਂ ਆਪਣੇ ਕੋਲ?
ਸਾਡੇ ਕੋਲ ਵੀਰ ਜੀ ਮੇਨ ਆਈਟਮ ਹੈਗੀ ਪੋਟੈਟੋ ਟਵਿਸਟਰ, ਜੋ ਕਿ ਕਾਫੀ ਵਾਇਰਲ ਹੈਗੀ ਆ, ਸਾਡੇ ਦੂਰੋਂ ਦੂਰੋਂ ਮਤਲਬ ਕਸਟਮਰ ਆਉਂਦੇ ਹੈਗੇ ਆ। ਔਰ ਆਪਣੇ ਕੋਲ ਕ੍ਰਿਸਪੀ ਚਾਂਪ ਹੁੰਦੀ, ਪਨੀਰ ਵਾਲੀ ਚਾਂਪ, ਉਹਨੂੰ ਮਲਾਈ ਕਰਕੇ ਦੇਈਦਾ, ਹਾਂਜੀ, ਉਹ ਵੀ ਵਧੀਆ ਹੈਗੀ ਆ, ਉਹ ਵੀ ਫੇਮਸ ਹੈਗੀ ਆਪਣੀ। ਔਰ ਨੋਰਮਲੀ ਆਪਣੇ ਸਪਰਿੰਗ ਰੋਲ, ਡਰੈਗ ਰੋਲ ਹੈਗੇ ਜੀ, ਔਰ ਪਾਸਤਾ, ਬਰਗਰ ਔਰ ਨੂਡਲ।
ਸਰ, ਇੱਥੇ ਰਵਾਂਗੇ ਤੇ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਹੀ ਕਰ ਸਕਦੇ, ਬਾਹਰ ਜਾ ਕੇ ਆਪਾਂ ਇਕੱਲੇ ਰਵਾਂਗੇ, ਹੈ ਨਾ, ਡਾਲਰ ਕਮਾਵਾਂਗੇ, ਬਟ ਇੱਥੇ ਰਹਿ ਕੇ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਵੀ ਕਰ ਸਕਦੇ ਹਾਂ, ਹੈ ਨਾ। ਤੇ ਕੰਮ ਕਾਰ ਜੇ ਇੱਥੇ ਵਧੀਆ, ਫਿਰ ਇੱਥੇ ਹੀ ਬਾਹਰ ਹੈਗਾ ਵਾ ਆਪਣਾ। ਹਾਂਜੀ।
ਕਈ ਵਾਰ ਉਹਦੀ ਮੁਸੀਬਤਾਂ, ਮੇਰੇ ਕੋਲ ਖਰਚਾ ਨਾ ਵੀ ਉਹਨੇ ਆਪਣੇ ਕੋਲੋਂ ਸਾਂਭ ਕੇ ਰੱਖੇ ਹੁੰਦੇ ਆ, ਔਖੇ ਵੇਲੇ ਕੰਮ ਆ ਜਾਂਦੇ ਆ।
ਸੇਵਿੰਗਸ।
ਸੇਵਿੰਗ, ਹਾਂਜੀ, ਉਹ ਮੈਂ ਸੇਵਿੰਗ ਕੀਤੀ ਹੁੰਦੀ ਆ, ਮੈਨੂੰ ਪਤਾ ਵੀ ਨਹੀਂ ਹੁੰਦਾ ਵੀ ਇਹਨਾਂ ਕੋਲ ਹੈਗੇ ਆ, ਉਹ ਦੇ ਜਾਂਦੇ ਆਪਾਂ ਭੁੱਲ ਜਾਈਦਾ ਵਾ, ਬਟ ਉਹ ਕਈ ਔਖੇ ਵੇਲੇ ਸਾਡੇ ਕੰਮ ਆ ਜਾਂਦੇ, ਮਤਲਬ ਇੱਦਾਂ ਦਾ ਸਾਥ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਅਵਾਮ ਟੀਵੀ ਤੇ ਮੈਂ ਹਾਂ ਵਸੀਮ ਸਿੰਘ ਕੰਵਲ। ਅਕਸਰ ਹੀ ਕਿਹਾ ਜਾਂਦਾ ਜੀਵਨ ਸਾਥੀ ਹੈ ਜਿਹੜਾ ਜੀਵਨ ਭਰ ਦਾ ਸਾਥੀ ਹੁੰਦਾ ਹੈ, ਪਰ ਦੇਖਿਆ ਜਾਵੇ ਤਾਂ ਜੀਵਨ ਸਾਥੀ ਅਗਰ ਚੰਗਾ ਮਿਲ ਜਾਵੇ ਤਾਂ ਜ਼ਿੰਦਗੀ ਸਫਲ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਇੱਕ couple ਦੀ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਅੰਮ੍ਰਿਤਸਰ ਤੋਂ, ਕਿ ਜਿੱਥੇ ਕਿ ਇੱਕ ਦੋ couple ਨੇ, ਨਵੇਂ ਵਿਆਹੇ ਜੋੜੇ ਨੇ, ਤੇ ਇਹਨਾਂ ਵੱਲੋਂ ਜੋ ਹੈ ਕਿ ਫੂਡ ਕਾਰਟ ਦਾ ਕੰਮ ਸ਼ੁਰੂ ਕੀਤਾ ਗਿਆ, ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ ਗਿਆ। ਤੇ ਤੁਹਾਨੂੰ ਪਹਿਲਾਂ ਤਸਵੀਰਾਂ 'ਚ ਦਿਖਾਉਣਾ ਚਾਹਾਂਗਾ ਕਿ ਇਹ ਜਿਹੜੇ ਦੋਵੇਂ couple ਨੇ, ਇਹ ਬੜੀ ਹੀ ਦੇਰ ਤੋਂ ਕੰਮ ਕਰ ਰਹੇ ਨੇ, ਇਕੱਠੇ ਕੰਮ ਕਰ ਰਹੇ। ਤੇ ਦੇਖਿਆ ਜਾਵੇ ਤਾਂ ਜਿਹੜੇ couple ਹੁੰਦੇ ਨੇ, ਦੋਵਾਂ ਦੀ ਜਦੋਂ ਆਪਸ 'ਚ ਗੱਲਬਾਤ ਸਾਂਝੀ ਹੁੰਦੀ ਹੈ, ਟਿਊਨਿੰਗ ਵਧੀਆ ਪੈਂਦੀ ਹੈ ਤੇ ਜ਼ਿੰਦਗੀ ਬਹੁਤ ਵਧੀਆ ਚੱਲਦੀ ਹੈ। ਤੇ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਕਿ ਇੱਕ ਬੜਾ ਵਧੀਆ ਇਹਨਾਂ ਵੱਲੋਂ ਸੈਟਅਪ ਸ਼ੁਰੂ ਕੀਤਾ ਗਿਆ। Awaam Media ਦੇ ਰਾਹੀਂ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਅਕਸਰ ਇੱਕ ਚੰਗੇ couple ਦੀ ਜਾਂ ਗੱਲ ਕੀਤੀ ਜਾਵੇ, ਇੱਕ ਵਧੀਆ couple ਕਿਵੇਂ ਕਹਾਏ ਜਾਂਦੇ ਨੇ, ਦੋਵਾਂ ਦਾ ਇਕੱਠਾ ਕਿਵੇਂ ਵਧੀਆ ਚੱਲਦਾ, ਸਾਰਿਆਂ ਦਾ ਪੁੱਛਾਂਗੇ ਕਿਸ ਤਰ੍ਹਾਂ ਦੀ ਜ਼ਿੰਦਗੀ ਚੱਲਦੀ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਤੇ ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਆਹ ਕੰਮ ਸ਼ੁਰੂ ਕੀਤਾ?
ਸਾਨੂੰ ਵੀ ਜੀ ਇੱਥੇ 4 ਮਹੀਨੇ ਹੋ ਗਏ ਜੀ ਕੰਮ ਕਰਦਿਆਂ ਨੂੰ।
ਅੱਛਾ।
ਹਾਂਜੀ, ਔਰ ਮੇਰਾ ਐਕਸਪੀਰੀਅੰਸ ਲਗਭਗ 5 ਸਾਲ ਦਾ ਹੈਗਾ ਜੀ।
ਅੱਛਾ।
ਹਾਂਜੀ।
ਤੇ ਕਿੱਦਾਂ ਦਾ ਦਿਮਾਗ 'ਚ ਕਨਸੈਪਟ ਆਇਆ ਕਿ ਮੈਂ ਸ਼ੁਰੂ ਕਰਨਾ, ਕਿੱਦਾਂ ਆਈਡੀਆ ਆਇਆ ਸੀ?
ਵੀਰ ਜੀ, ਮੈਂ ਪ੍ਰਾਈਵੇਟ ਜੋਬ ਕਰਦਾ ਸੀ ਪਹਿਲਾਂ, ਔਰ ਪ੍ਰਾਈਵੇਟ ਜੋਬ ਕਰਦਿਆਂ ਮਿਹਨਤ ਬੜੀ ਪੈਂਦੀ ਸੀ, ਪਰ ਛੁੱਟੀ ਵਗੈਰਾ ਵੀ ਨਹੀਂ ਮਿਲਦੀ ਸੀ ਇੱਦਾਂ ਦੀ ਕਿਤੇ।
ਅੱਛਾ। ਹਾਂਜੀ।
ਔਰ ਬਾਅਦ ਮੈਂ ਸੋਚਿਆ ਕਿ ਕੋਈ ਨਾ ਆਪਣਾ ਕੰਮ ਕੀਤਾ ਜਾਵੇ, ਔਰ ਬਾਅਦ ਮੈਂ ਇਹ ਲਾਈਨ ਚੂਜ਼ ਕਰ ਲਈ ਔਰ ਮੈਂ ਇਸੇ ਕੰਮ ਵਿੱਚ ਪੈ ਗਿਆ। ਹਾਂਜੀ।
ਤੇ ਭਾਜੀ, ਦੇਖਿਆ ਜਾਵੇ ਇਹ ਕੰਮ ਤੁਸੀਂ ਪਹਿਲਾਂ ਕਰਦੇ ਰਹੇ ਹੋ ਆਪ ਪਹਿਲਾਂ?
ਨਹੀਂ ਵੀਰ ਜੀ, ਹਾਂ, ਪਹਿਲਾਂ ਮੈਂ ਵੀਰ ਜੀ ਕਿਸੇ ਤੋਂ ਸਿੱਖਿਆ ਹੈਗਾ ਜੀ ਔਰ ਕੋਰਸ ਕੀਤਾ ਹੋਇਆ ਜੀ, 2-4 ਮਹੀਨੇ ਲਾਏ ਸੀ ਮੈਂ, ਔਰ ਬਾਅਦ ਵਿੱਚ ਮੈਂ ਜਲਦੀ ਤੋਂ ਆਪਣਾ ਕੰਮ ਸਟਾਰਟ ਕਰ ਲਿਆ ਸੀ। ਹਾਂਜੀ।
ਤੇ ਵੈਸੇ ਦੇਖਿਆ ਜਾਵੇ ਤਾਂ ਮੈਂ ਦੇਖਿਆ ਜਾਂਦਾ ਕਿ ਮੈਡਮ ਨਾਲ ਕੰਮ ਕਰ ਰਹੇ ਨੇ, ਤੇ ਇਹ ਵਿਆਹ ਤੋਂ ਬਾਅਦ ਸ਼ੁਰੂ ਕੰਮ ਕੀਤਾ ਕਿ ਪਹਿਲਾਂ?
ਨਹੀਂ ਵੀਰ ਜੀ, ਮੈਂ ਪਹਿਲਾਂ ਕੰਮ ਸ਼ੁਰੂ ਕੀਤਾ ਜੀ।
ਅੱਛਾ।
ਔਰ ਮੇਰੀ ਮੈਰਿਜ ਨੂੰ ਲਗਭਗ 1.5 ਸਾਲ ਹੋ ਗਿਆ ਜੀ, ਔਰ ਮੇਰੀ ਮਿਸਿਸ ਵੀ ਨਾਲ ਹੀ ਬਾਅਦ 'ਚ ਕੰਮ ਕਰਨ ਲੱਗ ਪਏ। ਹਾਂਜੀ, ਉਹਨਾਂ ਸ਼ੁਰੂ ਕਰਤਾ, ਨਾਲ ਹੈਲਪ ਕਰਾਉਣੀ ਸ਼ੁਰੂ ਕਰ ਦਿੱਤੀ। ਹਾਂਜੀ।
ਅੱਛਾ। ਤੇ ਕਿਸ ਤਰ੍ਹਾਂ ਦੀ ਜ਼ਿੰਦਗੀ ਚੱਲ ਰਹੀ ਹੈ ਦੋਵਾਂ ਦੀ ਫਿਰ?
ਬਹੁਤ ਵਧੀਆ ਭਾਈ ਚੱਲ ਰਹੀ ਹੈ। ਹਾਂਜੀ, ਹੈਲਪ ਪੂਰੀ ਕਰਾਉਂਦੇ ਆ ਮੇਰੇ ਨਾਲ, ਮਤਲਬ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਨਾਲ ਮਤਲਬ ਲੱਗੇ ਰਵੇ, ਤੁਹਾਨੂੰ ਪਤਾ ਹੀ ਆ, ਦੇਖ ਰਿਹਾ। ਅਤੇ ਮਤਲਬ ਕਿ ਪਰੇਸ਼ਾਨੀ ਨਹੀਂ ਆਉਂਦੀ, ਮਤਲਬ ਨਾਲ ਹੈਲਪ ਹੋਵੇ ਨਾ ਨਾਲ ਤਾਂ ਫਿਰ ਪਰੇਸ਼ਾਨੀ ਨਹੀਂ ਹੁੰਦੀ ਕਿਸੇ ਚੀਜ਼ ਦੀ। ਸਾਡੇ ਦੋਵਾਂ ਦਾ ਮਤਲਬ ਕੀ ਹੁੰਦਾ ਸਾਥ, ਕੋਈ ਵੀ ਮਤਲਬ ਕੰਮ ਕਰਨਾ ਹੋਵੇ ਤਾਂ ਸਲਾਹ ਹੁੰਦੀ ਸਾਡੇ ਦੋਨਾਂ ਦੀ, ਕਿਵੇਂ ਸ਼ੁਰੂ ਕਰਨਾ, ਕਿਵੇਂ ਹੈ ਨਾ, ਉਹ ਹਰ ਇੱਕ ਚੀਜ਼ ਦੇ ਨਾਲ ਚੱਲਦੇ ਦੋਨੇ, ਸਲਾਹ ਨਾਲ ਚੱਲਦਾ ਕੰਮ।
ਤੇ ਭਾਜੀ, ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ? ਤੇ ਮੈਂ ਗੱਲ ਕਰਨਾ ਕਿ ਕੋਈ ਪਹਿਲਾਂ ਸਿੰਗਲ ਹੁੰਦਾ ਬੰਦਾ ਤਾਂ ਗੱਲ ਵੱਖਰੀ ਹੁੰਦੀ, ਪਰ ਜਦੋਂ ਵਿਆਹਿਆ ਜਾਂਦਾ, ਜਦੋਂ couple ਦੋ couple ਹੋ ਜਾਂਦੇ ਆਪਾਂ ਹਨਾ, ਤੇ ਕਿਸ ਤਰ੍ਹਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ, ਕਿਉਂਕਿ ਤੁਸੀਂ ਕੰਮ ਵੀ ਕਰਦੇ ਹੋ ਤੇ?
ਹਾਂਜੀ, ਬਿਲਕੁਲ ਜੀ। ਅਸੀਂ ਵੀਰ ਜੀ ਸਵੇਰੇ ਪਹਿਲਾਂ ਸਟਾਰਟਿੰਗ ਵੀਰ ਜੀ ਮੇਰੇ ਮਿਸਿਸ ਨੇ ਸਵੇਰੇ ਇਸ਼ਨਾਨ ਪਾਣੀ ਕਰਕੇ ਅਤੇ ਵੀਰ ਜੀ ਘਰ ਦਾ ਕੰਮ ਕਰਨਾ ਹੁੰਦਾ ਵਾ। ਘਰ ਦਾ ਕੰਮ ਕਰਦੇ ਹਾਂ ਸਵੇਰੇ ਵੀਰ ਜੀ ਆਪਾਂ 11 ਵਜੇ ਸ਼ੋਪ 'ਤੇ ਆ ਜਾਂਦੇ ਹਾਂ ਜੀ।
ਹਾਂਜੀ।
ਹਾਂਜੀ, 11 ਵਜੇ ਆਣ ਕੇ ਆਪਣਾ ਕੰਮ ਕਰੀਦਾ ਜੀ, ਸਟਾਰਟ ਕਰੀਦਾ ਜੀ, ਸ਼ਾਮੀ 4 ਵਜੇ ਤੱਕ ਆਪਣਾ ਸਟਾਰਟਿੰਗ ਹੋ ਜਾਂਦੀ ਸਾਰੀ ਕੰਮ ਦੀ ਤਿਆਰੀ ਹੋ ਜਾਂਦੀ ਆ। ਫਿਰ ਉਹ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਜੀ।
ਹਾਂਜੀ।
ਹਾਂਜੀ, 10 ਵਜੇ ਸ਼ੋਪ ਬੰਦ ਕਰ ਦਈਦੀ ਜੀ ਆਪਣੀ।
ਤੇ ਵੈਸੇ ਦੇਖਿਆ ਜਾਵੇ ਤਾਂ ਕਹਿੰਦੇ ਕਿ ਜਿਹੜੀ ਵਾਈਫ ਹੁੰਦੀ ਉਹਨਾਂ ਨੂੰ ਸਭ ਕੁਝ ਬਣਾਉਣਾ ਆਉਂਦਾ, ਤੇ ਕਿ ਤੁਸੀਂ ਉਹਨਾਂ ਨੂੰ ਦੱਸਿਆ ਵਗੈਰਾ ਕਿਸ ਤਰ੍ਹਾਂ ਵਗੈਰਾ ਇਸ ਚੀਜ਼ਾਂ ਦਾ, ਕਿ ਭਾਬੀ ਜੀ ਨੂੰ ਪਹਿਲਾਂ ਹੀ ਆਉਂਦਾ ਸੀ?
ਨਹੀਂ ਵੀਰ ਜੀ, ਮਤਲਬ ਕਿ ਸਹੀ ਮਤਲਬ ਮੇਰੇ ਤੋਂ ਮੇਰੇ ਨਾਲ ਹੀ ਰਹੇ ਆ ਅਤੇ ਮੇਰੇ ਨਾਲ ਹੀ ਮਤਲਬ ਸਿੱਖਦੇ ਰਹੇ ਆ ਅਤੇ ਹੁਣ ਮੇਰੇ ਨਾਲ ਹੀ ਕਰਨ ਲੱਗ ਪਏ। ਹਾਂਜੀ।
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 ਤੇ ਤੁਹਾਡੀ ਅਰੇਂਜ ਮੈਰਿਜ ਸੀ ਕਿ love ਮੈਰਿਜ?
ਨਹੀਂ ਵੀਰ ਜੀ, ਅਰੇਂਜ ਮੈਰਿਜ ਸੀ ਸਾਡੀ। ਹਾਂਜੀ।
ਤੇ ਕਿਸ ਤਰ੍ਹਾਂ ਦਾ ਮਤਲਬ ਕਿ ਦੂਸਰੇ ਨੂੰ ਪਛਾਣਿਆ, ਕਿੱਦਾਂ ਮਤਲਬ ਵਧੀਆ ਲੱਗਿਆ ਜਦੋਂ ਫਸਟ ਟਾਈਮ ਮਿਲੇ ਸੀਗੇ, ਕਿ ਕਿਵੇਂ ਸੀਗਾ ਸਾਰਾ ਤੁਹਾਡਾ, ਕਿਵੇਂ ਤੁਹਾਡੀ ਜੋੜੀ ਬਣੀ ਹੈ?
ਮੈਂ ਨਾ ਕਿ ਮਾਲਕ ਦੀ ਕਿਰਪਾ ਜੀ, ਮੈਂ ਤਾਂ ਧੰਨਵਾਦ ਕਰਦਾ ਮਾਲਕ ਦਾ, ਮਤਲਬ ਕਿ ਸਭ ਨੂੰ ਇਹੋ ਜਿਹਾ ਇਨਸਾਨ ਮਿਲਣਾ ਚਾਹੀਦਾ ਕਿ ਦਿਲੋਂ ਮਤਲਬ ਕਿ ਆ ਦਿਲੋਂ ਕਰਦੇ ਆ ਮੇਰਾ, ਇਹ ਨਹੀਂ ਵੀ ਨਹੀਂ ਤੋਂ ਕਈ ਜ਼ਰੂਰਤ ਹੋਵੇ ਔਖੇ ਵੇਲੇ ਸਮੇਂ, ਕਈ ਵਾਰ ਮੇਰੇ 'ਤੇ ਪਰੇਸ਼ਾਨੀ ਆਈ, ਔਖਾ ਟਾਈਮ ਹੀ ਆਇਆ ਵਾ, ਪਰ ਇਹ ਕਹਿੰਦੇ ਕਿ ਕੋਈ ਗੱਲ ਨਹੀਂ, ਟੈਨਸ਼ਨ ਲੈਣੀ, ਆਪਾਂ ਨਾਲ ਆ ਦੋਵੇਂ ਜੀ, ਕੋਈ ਚੱਕਰ ਨਹੀਂ ਆ। ਤੇ ਔਰ ਮੇਰੇ ਪੇਰੈਂਟਸ ਵੀ, ਮੇਰੇ ਮੰਮੀ ਜੀ ਵੀ, ਉਹ ਵੀ ਇੱਦਾਂ ਦਾ ਨੇਚਰ ਹੀ ਆ ਉਹਨਾਂ ਦਾ ਵੀ, ਅਤੇ ਉਹ ਵੀ ਕਹਿੰਦੇ ਤੁਹਾਡੀ ਦੋਵੇਂ ਜੋੜੀ ਹੈਗੀ ਆ ਇਕੱਠੇ, ਮਤਲਬ ਕਿ ਘਰੇ ਨਹੀਂ, ਉਹ ਵੀ ਨਾਲ ਹੀ ਭੇਜ ਦਿੰਦੇ ਵੀ ਕੋਈ ਨਹੀਂ ਤੁਸੀਂ ਕੰਮ ਕਰੋ, ਤੁਹਾਡੇ ਨਾਲ ਹੀ ਆ, ਘਰੇ ਰਹਿ ਨਹੀਂ ਸਕਦੇ, ਮੇਰੇ ਬਿਨਾਂ ਰਹਿ ਨਹੀਂ ਸਕਦੇ, ਮਤਲਬ ਕੰਮ ਕਰਾਉਂਦੇ ਨਾਲ ਅਤੇ ਚਲੋ ਵਧੀਆ ਰਹਿੰਦਾ ਇਹਨਾਂ ਨਾਲ, ਦਿਲ ਲੱਗਾ ਨਾਲ ਇਹਨਾਂ ਦਾ ਵੀ, ਨਾਲ ਮੇਰਾ ਵੀ ਲੱਗਾ ਰਹਿੰਦਾ ਵਾ, ਰਲ ਮਿਲ ਕੇ ਕੰਮ ਕਰਦੇ।
ਹਾਂਜੀ
ਪਰ ਕੀ ਇਹ ਆ ਕਿ ਲੋਕ ਕਈ ਕਹਿ ਦਿੰਦੇ ਆ ਵੀ ਇੱਦਾਂ ਨਾਲ ਤੁਹਾਡੀ ਵਾਈਫ ਆ ਕੰਮ ਕਰਾਉਂਦੇ ਆ, ਉਦੋਂ ਪਰੇਸ਼ਾਨੀ ਥੋੜ੍ਹੀ ਜਿਹੀ ਹੁੰਦੀ ਆ, ਸੋਚੀਦਾ ਵਾ, ਪਰ ਨਰਵਸ ਜਿਹਾ ਹੋਈਦਾ, ਪਰ ਕਹਿੰਦੇ ਵੀ ਕੋਈ ਨਹੀਂ।
ਹਾਂਜੀ।
ਮੈਂ ਵੀ ਆਪ ਹੀ ਸੋਚ ਲਈਦਾ ਵੀ ਚੱਲ ਕੋਈ ਨਹੀਂ, ਜਦੋਂ ਸਾਡੇ ਘਰਦਿਆਂ ਨੂੰ ਨਹੀਂ ਕੋਈ ਹੈ ਨਾ ਇਸ਼ੂ ਹੈਗਾ ਤਾਂ ਆਪਾਂ ਨੂੰ ਨਹੀਂ ਹੋਣਾ ਚਾਹੀਦਾ, ਫਿਰ ਆਪਾਂ ਚੁੱਪ ਕਰ ਲਈਦਾ, ਆਪਣਾ ਕੰਮ ਮਸਤੇ ਲੱਗੇ ਰਹੀਦਾ। ਹਾਂਜੀ,
ਮਤਲਬ ਕਿ ਘਰਦਿਆਂ ਦਾ ਪੂਰਾ ਸਪੋਰਟ ਹੈ।
ਘਰਦਿਆਂ ਦੀ ਹਾਂਜੀ ਪੂਰੀ ਸਪੋਰਟ ਹੈ ਜੀ ਆਪਣੀ। ਮੇਰੇ ਵੱਡੇ ਬ੍ਰਦਰ ਨੇ, ਉਹਨਾਂ ਦੀ ਫੁੱਲ ਸਪੋਰਟ ਹੈ ਜੀ ਆਪਾਂ ਨੂੰ, ਔਰ ਮੇਰੀ ਮੰਮੀ ਜੀ ਉਹ ਵੀ ਬਹੁਤ ਸਪੋਰਟ ਕਰਦੇ ਆਪਾਂ ਨੂੰ।
ਤੇ ਇਨ-ਲਾਜ਼ ਦਾ ਕਿੱਦਾਂ ਦਾ ਹੈਗਾ?
ਹਾਂਜੀ ਹਾਂਜੀ, ਉਹ ਵੀ ਬਹੁਤ ਆ ਕਿ ਮੇਰੇ ਮਦਰ ਇਨ ਲੋ ਨੇ, ਉਹ ਵੀ ਸਪੋਰਟ ਕਰਦੇ ਨੇ, ਉਹ ਸ਼ੋਪ 'ਤੇ ਆਉਂਦੇ ਜਾਂਦੇ ਰਹਿੰਦੇ, ਚਲੋ ਕਿ ਵਧੀਆ, ਮਤਲਬ ਕਿ ਨੇਚਰ ਉਹਨਾਂ ਬਹੁਤ ਵਧੀਆ ਘੈਂਟ ਹੈਗਾ। ਹਾਂਜੀ
ਵੈਸੇ ਭਾਜੀ ਅਕਸਰ ਜਿਹੜੇ ਇੱਥੇ ਪੰਜਾਬੀ ਕਪਲਸ ਇੱਦਾਂ ਕਰਦੇ ਕਿ ਵਿਆਹ ਕਰਾ ਲੈਂਦੇ, ਬਾਅਦ 'ਚੋਂ ਆਇਲਸ ਕਰਾ ਕੇ ਸਪਾਊਸ ਵੀਜ਼ਾ ਲਾ ਕੇ ਬਾਹਰ ਚੱਲ ਜਾਂਦੇ।
ਹਾਂਜੀ
ਤੁਹਾਡੇ ਦਿਮਾਗ 'ਚ ਨਹੀਂ ਆਇਆ ਕਿ ਅਸੀਂ ਵੀ ਬਾਹਰ ਚੱਲ ਜਾਈਏ ਜਾਂ ਕਿੱਦਾਂ ਨਾ ਹਨਾ, ਇੱਥੇ ਕੰਮ ਨਾਲੋਂ ਚੰਗਾ ਬਾਹਰ ਜਾ ਕੇ ਕਰ ਲਈਏ? ਉਹ ਦਿਮਾਗ 'ਚ ਆਈਡੀਆ ਆਇਆ ਕਰਨ ਦਾ?
ਹਾਂਜੀ ਵੀਰ ਜੀ, ਆਉਂਦਾ ਤੇ ਇਹ ਤਾਂ ਆਉਂਦਾ ਰਿਹਾ ਪਹਿਲਾਂ ਮੇਰੇ, ਐਵੇਂ ਤੁਹਾਨੂੰ ਕਹੀਏ ਕਿ ਪਹਿਲਾਂ ਆਉਂਦਾ ਸੀ, ਪਰ ਜਦੋਂ ਮੈਂ ਆਪਣਾ ਕੰਮ ਸ਼ੁਰੂ ਕੀਤਾ ਕੁਛ ਪਰੇਸ਼ਾਨੀ ਹੋ ਗਈ, ਮੇਰੇ ਕੰਮ ਨਾ ਥੋੜ੍ਹਾ ਬੰਦ ਹੋ ਗਿਆ ਸੀ ਪਹਿਲੇ, ਕੋਈ ਕਾਰਨ ਹੋ ਗਏ ਸੀ, ਔਰ ਸਿਚੁਏਸ਼ਨ ਇੱਦਾਂ ਦੀ ਆ ਗਈ ਕਿ ਮੈਨੂੰ ਕੰਮ ਨਹੀਂ ਲੱਭ ਰਿਹਾ ਸੀ। ਕੰਮ ਤਾਂ ਮੈਂ ਇਹੋ ਕਰਨਾ ਚਾਹੁੰਦਾ, ਪਰ ਕੰਮ ਸ਼ੋਪ ਨਹੀਂ ਲੱਭ ਰਹੀ ਸੀ ਮੈਨੂੰ। ਬਸ ਇਹ ਜਗ੍ਹਾ 'ਤੇ ਸ਼ੋਪ ਲੱਭੀ, ਚਲੋ ਮਿਸਿਸ ਮੇਰੇ ਨਾਲ ਸਾਥ ਹੀ ਇਹਨਾਂ ਦਾ, ਕਹਿੰਦੇ ਵੀ ਕੋਈ ਨਹੀਂ ਆਪਾਂ ਟਰਾਈ ਕਰਾਂਗੇ, ਆਪਾਂ ਕੰਮ ਸ਼ੁਰੂ ਕਰਾਂਗੇ ਕੋਈ ਨਾ। ਬਟ ਚਲੋ ਕਿਸਮਤ ਹੀ ਸੀ, ਸਾਨੂੰ ਸ਼ੋਪ ਮਿਲ ਗਈ, ਚਲੋ ਕੰਮ ਸਾਡਾ ਵਧੀਆ ਚੱਲਣ ਲੱਗ ਪਿਆ ਅਤੇ ਮਤਲਬ ਸਹੀ ਆ, ਸਾਥ ਵੀ ਪੂਰਾ ਇਹਨਾਂ ਦਾ, ਵਧੀਆ ਚੱਲੀ ਜਾਂਦੀ ਜ਼ਿੰਦਗੀ। ਹਾਂਜੀ
ਤੇ ਭਾਜੀ ਇੱਕ ਵਧੀਆ couple ਦੀ ਜਾਂ ਇੱਕ ਵਧੀਆ ਇੱਕ ਕੀ ਪਰਿਭਾਸ਼ਾ ਕੀ ਹੁੰਦੀ, ਕਿਸ ਤਰ੍ਹਾਂ ਇਹ ਆਪਣੀ ਲਾਈਫ 'ਚ ਚੰਗੀ ਤਰ੍ਹਾਂ ਦੋਵੇਂ, ਕਿਉਂਕਿ ਜਦੋਂ ਇੱਕ ਦੋਵੇਂ ਇਕੱਠੇ ਆ ਜਾਂਦੇ ਇੱਕ ਜ਼ਿੰਦਗੀ ਵੱਖਰੀ ਹੋ ਜਾਂਦੀ ਹੈ, ਪਹਿਲੇ ਇਕੱਲਾ ਇਕੱਲਾ ਹੁੰਦੇ ਆ, ਉਹ ਉਸ ਨੂੰ ਤੁਸੀਂ ਹੁਣ ਐਕਸਪੀਰੀਅੰਸ ਕਰ ਰਹੇ ਹੋ, ਕੀ ਲੱਗਦਾ ਕਿ ਹਰ ਇੱਕ ਜਿਹੜੇ ਹੁਣ ਦੇਖ ਰਹੇ ਲੋਕ ਹੈ ਉਹ ਆਪਣੀ ਜ਼ਿੰਦਗੀ ਕੀ ਉਹਨਾਂ ਦੀ ਜ਼ਿੰਦਗੀ ਵਧੀਆ ਚੱਲਦੀ ਰਹੇ?
ਬਿਲਕੁਲ ਬਿਲਕੁਲ ਭਾਜੀ, ਮੈਂ ਤਾਂ ਇਹੋ ਗੱਲ ਕਹਿਣਾ ਚਾਹੁੰਦਾ ਕਿ ਪਹਿਲਾਂ ਮੈਂ ਸਿੰਗਲ ਸੀ ਜਦੋਂ, ਅਤੇ ਜ਼ਿੰਦਗੀ ਮਤਲਬ ਨੋਰਮਲ ਹੀ ਕਿ ਇੱਧਰ ਉੱਧਰ ਦਾ ਕੰਮ ਸੀ, ਕੋਈ ਹਿਸਾਬ ਨਹੀਂ ਹੈਗਾ ਸੀ ਕੰਮ ਦਾ ਉਹ ਲਾਈਫ ਦਾ। ਔਰ ਹੁਣ ਮਤਲਬ ਕਿ ਜਦੋਂ ਦੀ ਮੇਰੇ ਮਿਸਿਜ ਆਏ ਨਾਲ ਸਾਥ ਦੇਣਾ ਸ਼ੁਰੂ ਕੀਤਾ ਵਾ, ਸਾਡੀ ਮੇਰੀ ਲਾਈਫ ਹੈ ਇੱਕ ਮੇਨਟੇਨ ਹੋ ਗਈ ਆ, ਮਤਲਬ ਕਿ ਇੱਕ ਜ਼ਿੰਦਗੀ ਰਾਹ 'ਤੇ ਹੁੰਦੀ ਨਾ, ਮਤਲਬ ਬੰਦੇ ਨੂੰ ਪਤਾ ਹੁੰਦਾ ਵੀ ਕੀ ਕੰਮ ਕਰਨਾ ਕੀ ਨਹੀਂ, ਕਿਹੜੇ ਰਾਹ ਚੱਲਣਾ ਵਾ। ਉਹ ਜ਼ਿੰਦਗੀ ਦਾ ਪਤਾ ਲੱਗ ਗਿਆ ਵੀ ਆਪਾਂ ਕੰਮ ਹੈ, ਸਰਕਲ ਵੀ ਸਹੀ ਚੱਲਦਾ ਪਿਆ ਵਾ ਜਦੋਂ ਦੇ ਆਏ। ਇੱਕ ਮੇਨ ਗੱਲ ਤਾਂ ਮੈਂ ਉਹੀ ਕਹਿੰਦਾ ਕਿ ਸਾਥ ਹੋਣਾ ਜ਼ਰੂਰੀ ਆ। ਮੇਰੀ ਮਿਸਿਜ ਦਾ ਸਾਥ ਬਹੁਤ ਆ, ਮੈਂ ਸ਼ੁਰੂ ਤੋਂ ਹੀ ਦਿੰਦੇ ਆਏ ਆ ਕਿ ਜਦੋਂ ਵਧੀਆ ਘਰ ਜਦੋਂ ਮੈਰਿਜ ਹੋਈ ਆ, ਉਹ ਤੋਂ ਥੋੜ੍ਹੇ ਦਿਨਾਂ ਦੇ ਬਾਅਦ ਹੀ ਮੈਂ ਸੋਚਦਾ ਕਿ ਕੰਮ ਦੀ ਟੈਨਸ਼ਨ ਸੀ ਮੈਨੂੰ, ਪਰ ਇਹਨਾਂ ਨੇ ਕਦੇ ਸੋਚਿਆ ਕਿ ਨਹੀਂ ਯਾਰ ਕੰਮ ਬੰਦ ਹੋ ਗਿਆ ਵਾ, ਕਿ ਮੈਂ ਇਹਨਾਂ ਦਾ ਹੈ ਨਾ ਉਹ ਨਹੀਂ।
ਹੂੰ ਹੂੰ
ਇੱਕ ਇਹ ਚੀਜ਼ ਹੋਰ ਹੈ ਨੋਟ ਕਰਨ ਵਾਲੀ ਕਿ ਕਦੇ ਇਹ ਮੰਗ ਨਹੀਂ ਕਰਦੇ ਕਿਸੇ ਚੀਜ਼ ਦੀ ਵੀ, ਇਹ ਹਿਸਾਬ ਨਾਲ ਚੱਲਦੇ ਆ ਕਿ ਲੋੜ ਹੋਵੇ ਜਦੋਂ ਪਤਾ ਹੋਵੇ ਆਪਣੇ ਕੋਲ ਖਰਚਾ ਹੈਗਾ ਤਾਂ ਉਸ ਹਿਸਾਬ ਨਾਲ ਚੱਲੀਦਾ, ਅਤੇ ਇਹ ਵੀ ਜਿੱਦ ਨਹੀਂ ਕਰਦੇ ਹੈਗੇ ਐਵੇਂ ਕਿਸੇ ਚੀਜ਼ ਦੀ।
ਅੱਛਾ, ਹਾਂਜੀ,
ਹਾਂਜੀ
ਮਤਲਬ ਕਿ ਪਤਾ ਲੱਗ ਜਾਂਦਾ ਕਿ ਕੀ ਕੀ ਆਮਦਨ ਆਉਂਦੀ ਤੇ ਆਪਾਂ ਕਿੰਨਾ ਖਰਚਾ ਕਰ।
ਹਾਂਜੀ ਹਾਂਜੀ ਹਾਂਜੀ, ਕਿੰਨਾ ਕੁ ਚੱਲ ਸਕਦੇ ਆ, ਕਿਹੜੇ ਹਿਸਾਬ ਨਾਲ ਵਾ, ਮਤਲਬ ਉਸ ਹਿਸਾਬ ਨਾਲ ਚੱਲੀਦਾ ਵਾ ਅਤੇ ਇਹ ਵੀ ਉਸ ਹਿਸਾਬ ਨਾਲ ਚੱਲਦੇ ਆ। ਇੱਥੋਂ ਤੱਕ ਕਿ ਮੈਂ ਕਈ ਵਾਰ ਇੱਦਾਂ ਮਤਲਬ ਕਿ ਪੈਸੇ ਖਰਚਾ ਪਾਣੀ ਇਹਨਾਂ ਨੂੰ ਦਿੰਦਾ ਵਾ, ਇਹ ਨਹੀਂ ਵੀ ਨਹੀਂ ਆਪਣੇ ਕੋਲ ਰੱਖਦਾ ਵਾ, ਇਹਨਾਂ ਨੂੰ ਦੇਈਦਾ ਵਾ।
ਕਈ ਵਾਰ ਉਹਦੀ ਮੁਸੀਬਤਾਂ, ਮੇਰੇ ਕੋਲ ਖਰਚਾ ਨਾ ਵੀ ਉਹਨੇ ਆਪਣੇ ਕੋਲੋਂ ਸਾਂਭ ਕੇ ਰੱਖੇ ਹੁੰਦੇ ਆ, ਔਖੇ ਵੇਲੇ ਕੰਮ ਆ ਜਾਂਦੇ ਆ।
ਸੇਵਿੰਗਸ।
ਸੇਵਿੰਗ, ਹਾਂਜੀ, ਉਹ ਮੈਂ ਸੇਵਿੰਗ ਕੀਤੀ ਹੁੰਦੀ ਆ, ਮੈਨੂੰ ਪਤਾ ਵੀ ਨਹੀਂ ਹੁੰਦਾ ਵੀ ਇਹਨਾਂ ਕੋਲ ਹੈਗੇ ਆ, ਉਹ ਦੇ ਇਹਦੇ ਆਪਾਂ ਭੁੱਲ ਜਾਈਦਾ ਵਾ, ਬਟ ਉਹ ਕਈ ਔਖੇ ਵੇਲੇ ਸਾਡੇ ਕੰਮ ਆ ਜਾਂਦੇ, ਮਤਲਬ ਇੱਦਾਂ ਦਾ ਸਾਥ ਦਿੰਦੇ ਆ। ਇਹ ਫਾਲਤੂ ਖਰਚਾ ਨਹੀਂ ਕਰਦੇ ਕੋਈ, ਜਿੱਥੇ ਜ਼ਰੂਰਤ ਹੈ ਬਸ ਉੱਥੇ ਹੀ ਖਰਚਾ ਕਰੀਦਾ। ਹਾਂਜੀ, ਕੋਈ ਫਾਲਤੂ ਨਹੀਂ ਹੈਗਾ।
ਤੇ ਹੁਣ ਕਿਸ ਤਰ੍ਹਾਂ ਕੰਮ ਚੱਲ ਰਿਹਾ? ਵਧੀਆ ਚੱਲ ਰਿਹਾ?
ਹਾਂਜੀ ਭਾਜੀ, ਵਧੀਆ ਚੱਲ ਰਿਹਾ ਕੰਮ, ਠੀਕ ਹੈ, ਹਾਂਜੀ, ਚੱਲੀ ਜਾਂਦਾ।
ਕੀ ਕੀ ਆਈਟਮਸ, ਕੀ ਕੀ ਡਿਸ਼ ਵਗੈਰਾ, ਕੀ ਕੀ ਚੀਜ਼ਾਂ ਹੈਗੀਆਂ ਆਪਣੇ ਕੋਲ?
ਸਾਡੇ ਕੋਲ ਵੀਰ ਜੀ ਮੇਨ ਆਈਟਮ ਹੈਗੀ ਪੋਟੈਟੋ ਟਵਿਸਟਰ, ਜੋ ਕਿ ਕਾਫੀ ਵਾਇਰਲ ਹੈਗੀ ਆ, ਸਾਡੇ ਦੂਰੋਂ ਦੂਰੋਂ ਮਤਲਬ ਕਸਟਮਰ ਆਉਂਦੇ ਹੈਗੇ ਆ।
ਹਾਂਜੀ ਹਾਂਜੀ।
ਔਰ ਆਪਣੇ ਕੋਲ ਕ੍ਰਿਸਪੀ ਚਾਂਪ ਹੁੰਦੀ, ਪਨੀਰ ਵਾਲੀ ਚਾਂਪ, ਉਹਨੂੰ ਮਲਾਈ ਕਰਕੇ ਦੇਈਦਾ, ਹਾਂਜੀ, ਉਹ ਵੀ ਵਧੀਆ ਹੈਗੀ ਆ, ਉਹ ਵੀ ਫੇਮਸ ਹੈਗੀ ਆਪਣੀ।
ਅੱਛਾ। ਹਾਂਜੀ।
ਔਰ ਨੋਰਮਲੀ ਆਪਣੇ ਸਪਰਿੰਗ ਰੋਲ, ਡਰੈਗ ਰੋਲ ਹੈਗੇ ਜੀ, ਔਰ ਪਾਸਤਾ, ਬਰਗਰ ਔਰ ਨੂਡਲ, ਹਾਂਜੀ, ਇਹ ਆਈਟਮ ਹੈਗੀ ਜੀ।
ਅੱਛਾ।
ਹਾਂਜੀ।
ਤੇ ਮਤਲਬ ਭਾਜੀ ਜੇ ਦੇਖਿਆ ਜਾਵੇ ਘਰ ਦੇ ਵਿੱਚ ਕੰਮ ਇਕੱਠੇ ਕਰਦੇ ਜਿੱਦਾਂ ਅੰਦਰ ਕਰਦੇ ਕਿ ਬਾਹਰ ਵੀ, ਮਤਲਬ ਕਿੱਥੇ ਹੀ ਕਰਦੇ ਘਰ?
ਨਹੀਂ ਨਹੀਂ ਵੀਰ ਜੀ, ਘਰੇ ਵੀ ਇਕੱਠੇ ਹੈਲਪ ਕਰਾ ਦਈਦੀ ਆ, ਜਦੋਂ ਨਾ ਹੋਏ। ਹੁਣ ਮੇਰੇ ਮੰਮਾ ਜੀ ਹੁਣੀ ਗਏ ਨੇ ਕਿਤੇ, ਔਰ 2 ਦਿਨ ਤੋਂ ਮੈਂ ਵੀ ਹੈਲਪ ਕਰਾ ਦਈਦੀ ਆ, ਸ਼ਰਮ ਵਾਲੀ ਕੋਈ ਗੱਲ ਨਹੀਂ, ਆਪਾਂ ਕਰਾ ਦਈਦੀ ਆ।
ਹਾਂਜੀ ਹਾਂਜੀ
ਹਾਂਜੀ, ਬੇਝਿਜਕ ਹੋ ਕੇ ਇੱਥੇ ਵੀ ਆਪ ਕਰਦੇ ਨੇ, ਲੋਕ ਖੜ੍ਹੇ ਹੋਏ ਨੇ ਅਤੇ ਮੈਨੂੰ ਟੈਨਸ਼ਨ ਨਹੀਂ ਹੁੰਦੀ ਕੋਈ, ਅਤੇ ਨਾਲ ਹੈ ਨਾ ਸਭ ਵਧੀਆ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ।
ਫੈਮਿਲੀ 'ਚ ਵੀ ਆਪਾਂ ਕਰ ਲਈਦਾ ਕੰਮ ਨਾਲ ਆਹੋ, ਜ਼ਿਆਦਾਤਰ ਵੈਸੇ ਆਪ ਹੀ ਕਰਦੇ, ਜੇ ਬਾਈ ਦਾ ਵੇ ਕਿਤੇ ਜ਼ਰੂਰਤ ਪਏ ਫਿਰ ਆਪ ਹੀ ਹੈਲਪ ਕਰਾ ਦਈਦੀ ਆ।
ਹੂੰ। ਹਾਂਜੀ ਹਾਂਜੀ। ਹੂੰ ਹੂੰ।
ਹਾਂਜੀ।
ਜੀ, ਤੇ ਅਸੀਂ ਮੈਮ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਕਹਿ ਰਹੇ ਨੇ ਕਿ ਅੰਡਰਸਟੈਂਡਿੰਗ ਹੈ, ਬੇਸ਼ੱਕ ਰਿਸ਼ਤੇਦਾਰੀ ਕਹਿੰਦੇ ਆ ਕਿ ਕਿਸ ਤਰ੍ਹਾਂ ਇੱਕ ਹਨਾ ਗੱਲ ਕੀਤੀ, ਪਰ ਫਿਰ ਵੀ ਕਿਤੇ ਨਾ ਕਿਤੇ ਇਕੱਠੇ ਕਰਦੇ। ਹੁਣੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਕੱਠੇ ਰਲ ਕੇ ਕੰਮ ਕਰ ਰਹੇ ਨੇ, ਹੱਥ ਵਟਾ ਰਹੇ ਨੇ। ਤੇ ਅਸੀਂ ਮੈਡਮ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਮੈਮ ਤੁਹਾਡਾ?
ਸਰ, ਮੇਰਾ ਨਾਮ ਨਵਜੋਤ ਕੌਰ ਹੈ।
ਤੇ ਮੈਮ, ਜਿਸ ਤਰ੍ਹਾਂ ਕਿ ਮੈਂ ਭਾਜੀ ਉਹਨਾਂ ਕੋਲ ਸੁਣਦਾ, ਕਹਿੰਦੇ ਕਿ ਜ਼ਿੰਦਗੀ ਬਹੁਤ ਵਧੀਆ ਹੋ ਗਈ ਆਫਟਰ ਮੈਰਿਜ ਬਾਅਦ, ਤੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਬਿਲਕੁਲ ਸਰ, ਲਾਈਫ ਚੇਂਜ ਹੋ ਜਾਂਦੀ ਆ ਮੈਰਿਜ ਤੋਂ ਬਾਅਦ। ਇੱਕ ਸਾਨੂੰ ਸਪੋਰਟ ਕਰਨ ਵਾਲਾ ਹਸਬੈਂਡ ਵੀ ਮਿਲ ਜਾਂਦਾ ਵਾ ਅਤੇ ਲਾਈਫ ਚੇਂਜ ਹੋ ਜਾਂਦੀ ਕਾਫੀ।
ਹਾਂਜੀ ਹਾਂਜੀ ਹਾਂਜੀ। ਤੇ ਮੈਮ, ਦੇਖਿਆ ਜਾਵੇ ਤਾਂ ਕਹਿੰਦੇ ਪਏ ਕਿ ਨਾਲ ਹੱਥ ਵਟਾਉਂਦੇ ਹੋ ਤੁਸੀਂ ਹਨਾ ਇੱਦਾਂ, ਤੇ ਘਰ ਵੀ ਭਾਜੀ ਹੁਣ ਹੈਲਪ ਕਰਾਉਂਦੇ ਕਿ ਨਹੀਂ?
ਹਾਂਜੀ ਬਿਲਕੁਲ ਸਰ, ਕਰਵਾਉਂਦੇ ਆ ਨਾਲ ਹੈਲਪ। ਅਸੀਂ ਮਤਲਬ ਕਿ ਕੋਈ ਵੀ ਕੰਮ ਕਰਨਾ ਨਾ, ਇੱਕ ਦੂਜੇ ਨੂੰ ਪੁੱਛ ਕੇ ਰਲ ਮਿਲ ਕੇ ਕੰਮ ਕਰੀਦਾ, ਇੱਥੇ ਵੀ ਸ਼ੋਪ 'ਤੇ ਵੀ ਅਤੇ ਘਰੇ ਵੀ।
ਹੂੰ ਹੂੰ। ਤੇ ਭਾਜੀ ਕਹਿੰਦੇ ਕਿ ਪਰੇਸ਼ਾਨੀਆਂ ਵੀ ਬਹੁਤ ਆਈਆਂ ਹਨਾ, ਰਿਸ਼ਤੇਦਾਰੀ ਵੀ ਕਹਿੰਦੇ ਕਿ ਕਿੱਦਾਂ ਉਹ ਕਿਸ ਤਰ੍ਹਾਂ ਦਾ ਉਸ ਤਰ੍ਹਾਂ ਕਿਸ ਤਰ੍ਹਾਂ ਚੈਲੰਜ ਨੂੰ ਫੇਸ ਕੀਤਾ ਤੁਸੀਂ?
ਹਾਂਜੀ ਸਰ, ਗੱਲਾਂ ਤੇ ਕਰਦੇ ਆ ਰਿਸ਼ਤੇਦਾਰ ਕਿ ਹਨਾ ਕਿ ਇੱਦਾਂ ਆਪਣੀ ਵਾਈਫ ਨੂੰ ਖੜਾ ਕੀਤਾ ਹੋਇਆ, ਨਵਾਂ ਚੂੜਾ ਪਵਾਇਆ, ਬਟ ਫਿਰ ਵੀ ਜਦ ਮੇਰੇ ਹਸਬੈਂਡ ਸਪੋਰਟ ਕਰਨ ਦੇ, ਮੇਰੀ ਫੈਮਿਲੀ ਸਪੋਰਟ ਕਰਨ ਦੀ, ਫਿਰ ਨਹੀਂ ਅਸੀਂ ਸਰ ਕਿਸੇ ਦੀਆਂ ਗੱਲਾਂ ਸੁਣੀਦੀਆਂ, ਫਿਰ ਆਪਣਾ ਕਰੀ ਜਾਈਦਾ ਕੰਮ।
ਤੇ ਕਿ ਜਿਹੜਾ ਕੰਮ ਵਗੈਰਾ ਕਿ ਵੈਸੇ ਕਹਿੰਦੇ ਲੇਡੀਜ਼ ਨੂੰ ਸਭ ਕੁਝ ਹੀ ਆਉਂਦਾ, ਪਰ ਜੋ ਆਈਟਮਸ ਭਾਜੀ ਜੀ ਦਿਖਾ ਦੱਸ ਰਹੇ ਸੀ, ਇਹਨਾਂ ਨੇ ਤੁਹਾਨੂੰ ਸਿਖਾਈਆਂ ਕਿ ਤੁਹਾਨੂੰ ਪਹਿਲਾਂ ਤੋਂ ਹੀ ਆਉਂਦੀਆਂ ਸੀ?
ਨਹੀਂ ਸਰ, ਮੈਂ ਆਪਣੇ ਹਸਬੈਂਡ ਤੋਂ ਸਿੱਖੀਆਂ ਵਾਂ। ਵਿਆਹ ਤੋਂ ਬਾਅਦ ਇਹਨਾਂ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਅਤੇ ਇਹਨਾਂ ਤੋਂ ਸਿੱਖੀਆਂ ਵਾਂ।
ਹਾਂਜੀ। ਹਾਂਜੀ। ਤੇ ਮੈਮ, ਕਹਿ ਰਹੇ ਸੀ ਕਿ ਅਰੇਂਜ ਮੈਰਿਜ ਹੋਈ ਸੀਗੀ, ਪਰ ਕਹਿੰਦੇ ਕਿ ਵਧੀਆ ਚੱਲ ਰਿਹਾ ਹਨਾ ਫੈਮ ਸਾਡੇ ਦੋਵਾਂ ਦਾ। ਤੇ ਮੈਮ, ਪਹਿਲਾਂ ਜਦੋਂ ਮੈਰਿਜ ਦੀ ਗੱਲ ਹੈ, ਕਿਸ ਤਰ੍ਹਾਂ ਦਾ ਉਦੋਂ ਟਾਈਮ ਸੀਗਾ, ਕਿਸ ਤਰ੍ਹਾਂ ਦਾ ਲੱਗਿਆ ਭਾਜੀ ਨੂੰ ਫਸਟ ਟਾਈਮ ਮਿਲੇ ਸੀਗੇ, ਕਿਸ ਤਰ੍ਹਾਂ ਦਾ ਉਹ ਟਾਈਮ ਪੀਰੀਅਡ ਕਿੱਦਾਂ ਦਾ ਸੀਗਾ?
ਸਰ, ਫਸਟ ਟਾਈਮ ਹੁੰਦਾ ਵਾ, ਬਟ ਜਿੱਦਾਂ ਹੋਇਆ ਉਸ ਤੋਂ ਬਾਅਦ ਜਾਣਨ ਲੱਗ ਪਏ ਇੱਕ ਦੂਜੇ ਨੂੰ ਅਤੇ ਮਤਲਬ ਕਿ ਮੈਂ ਇਹਨਾਂ ਦੇ ਨਾਲ ਰਹਿਣਾ ਚੰਗਾ ਲੱਗਦਾ ਵਾ ਕਿ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਹੀ ਕੰਮ ਕਰਾਉਣਾ ਹੈ ਨਾ, ਬਾਹਰ ਜੋਬ ਕਰਾਂਗੇ, ਦੋਨੋਂ ਵੱਖਰੇ ਵੱਖਰੇ ਹੋਵਾਂਗੇ ਹੈ ਨਾ, ਇੱਥੇ ਨਾਲ ਰਵਾਂਗੇ, ਇੱਕ ਦੂਜੇ ਨੂੰ ਸਪੋਰਟ ਕਰਾਂਗੇ, ਇਹ ਚੀਜ਼ ਹੋ ਜਾਂਦੀ।
ਹਾਂਜੀ ਹਾਂਜੀ ਹਾਂਜੀ। ਤੇ ਮੈਮ, ਦੇਖਿਆ ਜਾਵੇ ਕਿ ਜਿਸ ਤਰ੍ਹਾਂ ਕਿ ਅਕਸਰ ਹੀ ਕਪਲਸ ਕਰਦੇ ਨੇ ਕਿ ਵਿਆਹ ਕਰਾ ਕੇ, ਮੈਂ ਭਾਜੀ ਨੂੰ ਵੀ ਸਵਾਲ ਪੁੱਛਿਆ, ਤੁਹਾਨੂੰ ਪੁੱਛਾਂਗਾ ਕਿ ਵਿਆਹ ਕਰਾ ਕੇ ਸਪਾਊਸ ਵੀਜ਼ਾ ਲਵਾ ਲੈਂਦੇ ਆ ਹਨਾ, ਕਿ ਅਸੀਂ ਬਾਹਰ ਚੱਲ ਜਾਂਗੇ, ਕੁੜੀ ਆਇਲਸ ਕਰ ਲੂਗੀ ਮੈਂ ਨਾਲ, ਤੇ ਤੁਹਾਡੇ ਮਾਈਂਡ 'ਚ ਨਹੀਂ ਆਇਆ ਕਿ ਮੈਂ ਵੀ ਬਾਹਰ ਜਾਵਾਂ ਜਾਂ ਕਿੱਦਾਂ ਹਨਾ, ਇੱਥੇ ਨਾਲੋਂ ਹੀ ਬਾਹਰ ਚੱਲ ਜਾਈਏ, ਉਹ ਮਾਈਂਡ 'ਚ ਖਿਆਲ ਆਇਆ?
ਸਰ, ਪਹਿਲਾਂ ਸੋਚਦੇ ਸੀ ਜਦੋਂ ਸਾਡੇ ਕੋਲ ਸ਼ੋਪ ਨਹੀਂ ਸੀ ਹੈਗੀ ਅਤੇ ਸ਼ੋਪ ਮਿਲ ਗਈ ਆ ਅਤੇ ਹੁਣ ਨਹੀਂ ਹੈਗਾ ਕਿ ਹੁਣ ਸਾਨੂੰ ਇਹ ਕਿਹਾ ਆਪਣਾ ਸੈਟਅਪ ਕਰੀਏ, ਇੱਕ ਛੋਟਾ ਜਿਹਾ ਰੈਸਟੋਰੈਂਟ ਬਣਾਈਏ ਸਰ, ਸਾਡਾ ਇਹੀ ਸੁਪਨਾ ਹੈ।
ਹਾਂਜੀ। ਤੇ ਹਾਂਜੀ, ਭਾਜੀ ਕਹਿੰਦੇ ਪਏ ਸੀ, ਕਹਿੰਦੇ ਵਿੱਚ ਕੋਈ ਪਰੇਸ਼ਾਨੀ ਆਉਂਦੀ ਹੈ, ਪਰ ਤੁਸੀਂ ਜੇ ਕਹਿੰਦੇ ਲੇਡੀਜ਼ ਇੱਕ ਸੇਵਿੰਗਸ ਕਰਨ 'ਚ ਹਮੇਸ਼ਾ ਅੱਗੇ ਹੁੰਦੀਆਂ ਤੇ ਕਹਿੰਦੇ ਸੇਵਿੰਗਸ ਕੰਮ ਆਉਂਦੀਆਂ ਨੇ, ਤੇ ਕਿਸ ਤਰ੍ਹਾਂ ਉਹ ਚੀਜ਼ ਤੋਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਭਾਜੀ ਕੰਮ ਸੰਭਾਲਦੇ, ਤੁਸੀਂ ਕਿਸ ਤਰ੍ਹਾਂ, ਉਹ ਕਿਸ ਤਰ੍ਹਾਂ ਇੱਕ ਟਿਊਨਿੰਗ ਚੱਲਦੀ ਹੈ ਆਪਸ 'ਚ?
ਹਾਂਜੀ। ਹਾਂਜੀ। ਸਰ, ਚੱਲਦੀ ਆ, ਸੇਵਿੰਗਸ ਕਰੀ ਦੀਆਂ, ਜਿਸ ਤਰ੍ਹਾਂ ਮੈਨੂੰ ਪੋਕਿਟ ਮਨੀ ਵਗੈਰਾ ਦੇ ਦਿੰਦੇ, ਉਹ ਆਪਾਂ ਪੈਸਿਆਂ ਨੂੰ ਸੇਵ ਕਰਕੇ ਰੱਖ ਲਈਦਾ।
ਹੂੰ ਹੂੰ ਹਾਂਜੀ।
ਜਦੋਂ ਇਹਨਾਂ ਕੋਲ ਕਿਤੇ ਨਾ ਹੋਵੇ ਪੈਸੇ, ਆਪਾਂ ਉਹਨਾਂ ਨੂੰ ਦੇ ਦਈਦੇ ਆ ਕੰਮ ਕਾਰ ਵਾਸਤੇ।
ਤੇ ਮੈਮ, ਇੱਕ ਵਧੀਆ couple ਜੇ ਗੱਲ ਕਰੀਏ, ਇੱਕ ਵਧੀਆ ਇੱਕ couple ਦੇ ਵਿੱਚ ਟਿਊਨਿੰਗ ਬੈਠਣ ਦੀ ਕੀ ਤੁਹਾਡੀ, ਕਿਉਂਕਿ ਤੁਹਾਡਾ ਵੀ ਹੁਣ ਇੰਨਾ ਟਾਈਮ ਹੋਇਆ, ਤੁਹਾਡਾ ਐਕਸਪੀਰੀਅੰਸ ਕੀ ਕਰਦਾ ਕਿ ਜਿਹੜੇ ਹੁਣ ਕਪਲਸ ਦੇਖ ਰਹੇ ਨੇ, ਆਪਣੇ ਇੱਕ ਵਧੀਆ ਟਿਊਨਿੰਗ ਚਲਾਉਣੀ ਲਾਈਫ 'ਚ ਕੀ ਕੀ ਕੁਛ ਇੱਕ ਚਲੋ ਕਰਨਾ ਚਾਹੀਦਾ ਕਿ ਬੌਂਡ ਵਧੀਆ ਬਣਿਆ ਰਹੇ, ਇੱਕ ਟਰਸਟ ਬਣਿਆ ਰਹੇ?
ਹਾਂਜੀ ਸਰ, ਮਤਲਬ ਕਿ ਇੱਕ ਦੂਜੇ ਨੂੰ ਸਪੋਰਟ ਕਰਨੀ ਚਾਹੀਦੀ ਹੈ ਹੈ ਨਾ, ਇੱਕ ਦੂਜੇ ਨਾਲ ਮਤਲਬ ਚੰਗਾ ਬੋਂਡ ਹੋਣਾ ਚਾਹੀਦਾ ਵਾ, ਇੱਕ ਦੂਜੇ ਦੀ ਗੱਲ ਸੁਣਨੀ ਹੈ ਨਾ, ਉਹਦੀ ਹੈਲਪ ਵਗੈਰਾ ਕਰਨੀ ਮਾੜੇ ਟਾਈਮ ਦੇ ਵਿੱਚ ਹੈ ਨਾ, ਇੱਕ ਖੜ੍ਹੇ ਹੋਣਾ, ਇਹੀ ਹਸਬੈਂਡ ਵਾਈਫ ਦਾ ਰਿਸ਼ਤਾ ਹੁੰਦਾ ਵਾ, ਚੰਗਾ ਬੋਂਡ।
ਹੂੰ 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 ਹਾਂਜੀ ਹਾਂਜੀ। ਤੇ ਮੈਮ, ਫੈਮਿਲੀ ਦਾ ਸਪੋਰਟ ਕਿੱਦਾਂ ਦਾ ਫੈਮਿਲੀ ਦਾ?
ਹਾਂਜੀ ਸਰ, ਪੂਰਾ ਸਪੋਰਟ ਹੈਗਾ, ਇਹਨਾਂ ਦੇ ਬ੍ਰਦਰ ਵੀ ਸਪੋਰਟ ਕਰਦੇ, ਮੰਮੀ ਵੀ ਪੂਰੀ ਸਪੋਰਟ ਕਰਦੇ ਆ।
ਤੇ ਇੱਕ ਲੋਕਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ, ਜਿਹੜੇ ਕਪਲਸ ਨੇ ਹੋਰ ਵੀ ਜਿਹੜੇ ਬਾਹਰ ਚਲੇ ਜਾਂਦੇ ਨੇ ਪਰ ਇੱਥੇ ਬੈਠ ਕੇ ਕੰਮ ਨਹੀਂ ਕਰਦੇ, ਉਹਨਾਂ ਨੂੰ ਇੱਕ ਕੀ ਮੈਸੇਜ ਦੇਣਾ ਚਾਹੋਗੇ?
ਸਰ, ਇੱਥੇ ਰਵਾਂਗੇ ਅਤੇ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਹੀ ਕਰ ਸਕਦੇ, ਬਾਹਰ ਜਾ ਕੇ ਆਪਾਂ ਇਕੱਲੇ ਰਵਾਂਗੇ ਹੈ ਨਾ, ਡੋਲਰ ਕਮਾਵਾਂਗੇ, ਬਟ ਇੱਥੇ ਰਹਿ ਕੇ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਵੀ ਕਰ ਸਕਦੇ ਹਾਂ ਹੈ ਨਾ, ਅਤੇ ਕੰਮ ਕਾਰ ਜੇ ਇੱਥੇ ਵਧੀਆ ਫਿਰ ਇੱਥੇ ਹੀ ਬਾਹਰ ਹੈਗਾ ਵਾ ਆਪਣਾ।
ਹੂੰ ਹਾਂਜੀ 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 ਜੀ, ਸ਼ੁਕਰੀਆ।
ਹਾਂਜੀ।
ਤੇ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਦੋਵਾਂ ਦੇ ਨਾਲ, ਇੱਕ ਬਹੁਤ ਵਧੀਆ ਟਿਊਨਿੰਗ ਹੈ ਦੋਵਾਂ ਦੇ ਵਿੱਚ ਆਪਸ 'ਚ ਗੱਲ ਕੀਤੀ ਜਾਵੇ ਤਾਂ ਕਹਿ ਰਹੇ ਨੇ ਕਿ ਬਾਹਰ ਜਾਣ ਦਾ ਸੁਪਨਾ ਤਾਂ ਸੀਗਾ, ਪਰ ਜੇ ਆਪਾਂ ਇੱਥੇ ਹੀ ਰਹਿ ਕੇ ਆਪਣੇ ਫੈਮਿਲੀ ਦੇ ਨਾਲ ਰਹਿ ਸਕਦੇ ਹਾਂ, ਵਧੀਆ ਸੇਵਾ ਕਰ ਸਕਦੇ ਹਾਂ ਆਪਣੇ ਮਾਂ ਪਿਓ ਦੀ, ਉਸ ਤੋਂ ਵਧੀਆ ਕੀ ਚੀਜ਼ ਨਹੀਂ ਹੈ। ਤੇ ਉਸ ਪਰੇਸ਼ਾਨੀਆਂ ਵੀ ਦੇਖੀਆਂ, ਜਿੱਥੇ ਲੋੜ ਪਈ ਹੈ ਕਿ ਮੈਡਮ ਨੇ ਭਾਈ ਸਾਹਿਬ ਉਹਨਾਂ ਨਾਲ ਸੇਵਿੰਗਸ ਜਿਹੜੀਆਂ ਕੀਤੀਆਂ ਉਹ ਵੀ ਕੰਮ ਆਈਆਂ ਨੇ। ਰਿਸ਼ਤੇਦਾਰ ਜ਼ਰੂਰ ਗੱਲ ਕਰਦੇ ਨੇ, ਪਰ ਇੱਕ ਇਹ ਦੋਵੇਂ ਜਿਹੜੇ couple ਨੇ ਆਪਣੀ ਜ਼ਿੰਦਗੀ ਬੜੀ ਵਧੀਆ ਤਰ੍ਹਾਂ ਕੱਟ ਰਹੇ ਨੇ, ਆਪਣੇ ਆਪ ਨੂੰ ਅੰਡਰਸਟੈਂਡਿੰਗ ਕਰ ਰਹੇ ਨੇ ਤੇ ਇੱਕ ਵਧੀਆ ਇੱਕ ਸੁਨੇਹਾ ਦੇ ਰਹੇ ਨੇ ਸਮਾਜ ਦੇ ਵਿੱਚ ਕਿ ਅਸੀਂ ਇੱਥੇ ਰਹਿ ਕੇ ਵੀ ਬਹੁਤ ਵਧੀਆ ਇੱਕ ਕੰਮ ਕਰ ਸਕਦੇ ਹਾਂ। ਮੈਨੂੰ ਦਿਓ ਇਜਾਜ਼ਤ, ਵੈਸੇ ਕਵਲ, awaam media, ਅੰਮ੍ਰਿਤਸਰ।